ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਨੇ ਆਂ। ਰੁਲ ਗਈ ਐ ਡਿਗਰੀ ਤੇ ਰੁਲ ਗਈ ਜਵਾਨੀ, ਮੈਂ ਤਾਂ ਛੱਡੇ ਪਿੰਡ ਕੰਮ ਕਾਰ ਨੀ। ਨੈਣਾਂ ਨੂੰ ਉਡੀਕਾਂ ਤੇਰੀਆਂ, ਵੇਖੀ ਜਾਵਾਂ ਰਾਹ ਵੱਲ ਨੂੰ। ਜਾ ਮੁੜ ਜਾ ਪਾਗਲਾ ਵੇ, ਜਾ ਮੁੜ ਜਾ ਘਰ ਪਾਗਲ।
ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਕੁੜੀ ਹੈ ਤੇ ਇੱਕ ਮੁੰਡਾ ਹੈ ਤੇ ਕੁੜੀ ਦੀ ਆਵਾਜ਼ ਇੰਨੀ ਪਿਆਰੀ ਹੈ ਜਿਸ ਦੇ ਵਿੱਚ ਉਹ ਗੀਤ ਗਾਉਂਦੀ ਹੈ ਤੇ ਗੀਤ ਇੰਨਾ ਕੁ ਜ਼ਿਆਦਾ ਪਿਆਰਾ ਗਾ ਦਿੰਦੀ ਹੈ ਤੇ ਲੋਕ ਵਾਇਰਲ ਕਰ ਰਹੇ ਨੇ ਤੇ ਅੱਜ ਉਹ ਕੁੜੀ ਨੂੰ ਹਰ ਕੋਈ ਜਾਣਦਾ ਤੇ ਨਾਲ ਨੌਜਵਾਨ ਵੀ ਹੈ ਤੇ ਉਸ ਦੀ ਆਵਾਜ਼ ਵੀ ਬਹੁਤ ਸੋਹਣੀ ਹੈ। ਇਕੱਠੇ ਵੀਡੀਓ ਪਾਉਂਦੇ ਨੇ ਜਿਸ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਬੋਲੋਗੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਕੁੜੀ ਸਟਾਰ ਬਣੇਗੀ ਤੇ ਮੁੰਡਾ ਵੀ ਬਣੇ। ਦੇਖੋ ਤੇ ਸੁਣੋ, ਸ਼ੇਅਰ ਕਰ ਦਿਓ ਜੇ ਸਪੋਰਟ ਕਰਨਾ ਚਾਹੁੰਦੇ ਹੋ ਇਹਨਾਂ ਦੀ ਮਿਹਨਤ ਨੂੰ। ਸੁਣੋ ਪਹਿਲਾਂ ਵੀਡੀਓ।
ਤੂੰ ਕਲਮ ਤੇ ਮੈਂ ਤੇਰੀ ਸ਼ਾਇਰੀ, ਤੂੰ ਗੀਤ ਮੈਂ ਤੇਰੀ ਡਾਇਰੀ। ਕਿਆ ਹੀ ਬਾਤਾਂ ਨੇ ਆਏ ਸੱਜਣਾ, ਕਿਆ ਹੀ ਬਾਤਾਂ ਨੇ। ਜਾ ਮੁੜ ਜਾ ਪਾਗਲਾ ਵੇ, ਜਾ ਮੁੜ ਜਾ ਘਰ ਪਾਗਲ, ਅਸੀਂ ਰਹੇ ਨੀ ਜਾਨੀ ਵੇ ਹੁਣ ਤੇਰੇ ਕਾਬਿਲ। ਕਿਉਂ ਮੈਨੂੰ ਪਾਉਣ ਦੀ ਅੱਗ ਮਚਾਈ ਹੋਈ ਐ, ਤੂੰ ਇਸ਼ਕ ਇਸ਼ਕ ਕਿਉਂ ਲਾਈ ਹੋਈ ਐ? ਵੇ ਤੂੰ ਕਿਹੜੀ ਮਾਂ ਦਾ ਜਾਇਆ ਏ ਮੇਰੀ ਜ਼ਿੰਦਗੀ ਦੇ ਵਿੱਚ ਤੂੰ? ਜਾਂ ਤੇ ਤੂੰ ਪਹਿਲਾਂ ਹੀ ਆ ਜਾਂਦਾ, ਜਾਂ ਤੇ ਫਿਰ ਆਉਂਦਾ ਹੀ ਨਹੀਂ। ਇਹ ਕਿਸ ਮੋੜ ਤੇ ਆਇਆ ਏ ਮੇਰੀ ਜ਼ਿੰਦਗੀ ਦੇ ਵਿੱਚ ਤੂੰ? ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਨੇ ਆਂ, ਕਹਿਣਾ ਵੀ ਚਾਹੀਏ ਪਰ ਕੁਝ ਕਹਿ ਨਾ ਪਾਉਂਦੇ ਆਂ। ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਸ਼ਾਮੇ ਬਾਪੂ ਨਾਲ ਜਾਣਾ ਖੇਤਾਂ ਵੱਲ ਨੂੰ, ਪੁੱਤਾਂ ਵਾਂਗੂ ਜਿੰਨੇ ਫਸਲਾਂ ਸੀ ਪਾਲੀਆਂ। ਸ਼ਾਮ ਧੁੰਦਲੀ ਜਿਹੀ ਚ ਗੰਨੇ ਚੂਪਣੇ, ਉਹ ਨਿੱਘੀਆਂ ਰਜਾਈਆਂ ਰਾਤਾਂ ਕਾਲੀਆਂ, ਰਾਤਾਂ ਕਾਲੀਆਂ। ਦਾਦੀ ਦੀਆਂ ਬਾਤਾਂ ਚੋਂ ਜ਼ਿੰਦਗੀ ਦਾ ਇਲਮ ਸਿੱਖ ਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ, ਨਾ ਪਿੰਡ ਦਿਲ ਚੋਂ ਨਿਕਲਦਾ ਭਾਵੇਂ ਪਿੰਡ ਚੋਂ ਨਿਕਲਿਆ ਮੈਂ। ਨਾਲ ਮਸ਼ੀਨਾਂ ਟੁਕੜੇ ਟੁਕੜੇ ਕਰਕੇ ਸੁੱਟ ਦੇਣਾ, ਕਿਸੇ ਕਲੀ ਨੂੰ ਖਿਲਣ ਤੋਂ ਪਹਿਲਾਂ ਹੀ ਪੁੱਟ ਦੇਣਾ। ਇਹ ਕੈਸਾ ਦਸਤੂਰ ਵੇ ਲੋਕੋ, ਕੁਝ ਤੇ ਸਮਝੋ ਕੁਝ ਤੇ ਸੋਚੋ। ਕਦੇ ਵਿਚਾਰੀਆਂ ਗਊਆਂ ਕਦੇ ਚਿੜੀਆਂ ਖਵਾਉਂਦੀਆਂ ਨੇ। ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਰਹੀਏ ਇੱਕ ਦੂਜੇ ਦੀਆਂ ਸੱਜਣਾ ਵੇ ਦੁਆਵਾਂ 'ਚ, ਨਾ ਗਿਲਾ ਕੋਈ ਸ਼ਿਕਵਾ ਤੇ ਮਗਰੂਰੀ ਨਹੀਂ। ਦਿਲ ਮਿਲਣੇ ਜ਼ਰੂਰੀ ਹੁੰਦੇ ਢੋਲਣਾ ਵੇ, ਮੁਹੱਬਤ ਮਿਲੇ ਜਾਂ ਨਾ ਮਿਲੇ ਜ਼ਰੂਰੀ ਨਹੀਂ। ਨੈਣਾਂ ਨੂੰ ਉਡੀਕਾਂ ਤੇਰੀਆਂ, ਵੇਖੀ ਜਾਵਾਂ ਰਾਹ ਵੱਲ ਨੂੰ, ਕਹਿ ਕੇ ਦਿਲ ਨੂੰ ਤਸੱਲੀ ਦੇ ਲਵਾਂ, ਸ਼ਾਇਦ ਆਵੇ ਸੋਹਣਾ ਕੱਲ ਨੂੰ। ਫੋਟੋ ਤੇਰੀ ਤੋਂ ਨਿਗਾਹ ਨਹੀਂ ਓ ਹਟਦੀ, ਤੇਰੀ ਤੋਂ ਨਿਗਾਹ ਨਹੀਂ ਓ ਹਟਦੀ। ਰੋਵਾਂ ਮੈਂ ਤੈਨੂੰ ਯਾਦ ਕਰਕੇ, ਰੋਵਾਂ ਮੈਂ ਤੈਨੂੰ ਯਾਦ ਕਰਕੇ, ਰਾਤਾਂ ਕਾਲੀਆਂ ਮੈਂ ਜਾਗ ਜਾਗ ਕੱਟਦੀ, ਕਾਲੀਆਂ ਮੈਂ ਜਾਗ ਜਾਗ ਕੱਟਦੀ। ਰੁਲ ਗਈ ਐ ਡਿਗਰੀ ਤੇ ਰੁਲ ਗਈ ਜਵਾਨੀ, ਮੈਂ ਤਾਂ ਛੱਡੇ ਪਿੰਡ ਕੰਮ ਕਾਰ ਨੀ। ਤੇਰੇ ਪਿੱਛੇ ਕਿੰਨੇ ਕੀਤੇ ਲੈਕਚਰ ਸ਼ਾਰਟ, ਤਾਂ ਵੀ ਸਿਰੇ ਚੜਿਆ ਨਾ ਪਿਆਰ ਨੀ। 3B2 ਦੀ ਗੇੜੀ ਲੱਗੀ ਭੁੱਲਣਾ ਨਾ ਹੀ ਭੁੱਲੇ ਮੈਨੂੰ ਤੇਰੇ ਤਿੱਖੇ ਨੈਣ ਵੈਰ ਨੇ। ਇੱਕ ਪੱਟ ਲਿਆ ਰਕਾਨੇ ਮੁੰਡਾ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਮੋਹਾਲੀ ਸ਼ਹਿਰ ਨੇ। ਇੱਕ ਪੱਟ ਲਿਆ ਕੰਨ ਮੈਨੂੰ ਤੇਰੀਆਂ ਯਾਦਾਂ ਨੇ, ਦੂਜਾ ਤੇਰੇ ਮੋਹਾਲੀ ਸ਼ਹਿਰ ਨੇ, ਤੇਰੇ ਮੋਹਾਲੀ ਸ਼ਹਿਰ ਨੇ। ਹੋ ਲੋੜ ਨੀ ਵੇ ਮੈਨੂੰ ਤੇਰੀ ਵੰਗ ਦੀ, ਰੱਖੀ ਮਾਪਿਆਂ ਨੇ ਮੈਨੂੰ ਕੋਈ ਥੋੜ ਨਾ। ਐਵੇਂ ਪੈ ਜੂਗਾ ਸਿਆਪਾ ਤੇਰੀ ਜਾਨ ਨੂੰ, ਨਾਮ ਆਪਣੇ ਨਾ ਨਾਮ ਮੇਰਾ ਜੋੜਨਾ। ਵੇ ਜਿਹੜਾ ਸਿਹਰਾ ਬੰਨ੍ਹਿਆ ਉਹ ਸਤਕਾਰ ਨਾਲ ਜੱਟੀ ਬਸ ਉਸ ਦਾ ਕਰੂ। ਆਪੇ ਸੁਣਦਾ ਆਵਾਜ਼ ਪਿੱਛੇ ਆ ਜੀ, ਮੈਂ ਜੁੱਤੀ ਨੂੰ ਲਵਾ ਲਏ ਘੁੰਗਰੂ। ਵੇ ਆਪੇ ਸੁਣਦਾ ਆਵਾਜ਼ ਪਿੱਛੇ ਆ ਜੀ, ਮੈਂ ਜੁੱਤੀ ਨੂੰ ਲਵਾ ਲਏ ਘੁੰਗਰੂ।
18 ਪਿੰਡ ਮੈਂ ਲੰਘ ਕੇ ਆ ਗਿਆ ਵੇਲਾ ਰਾਤ ਦਾ।
ਆ ਕਿਹੜਾ ਦੱਸ ਟਾਈਮ ਵੈਰੀਆ ਮੁਲਾਕਾਤ ਦਾ, ਵਿੱਚ ਸਫੈਦੇ ਮਾਰੇਗਾ ਵੀ ਦਾਰੂ ਗੱਡੀ ਫੜਦਾ।
ਤੇਰੀ ਖਾਤਰ ਪੁੱਤ ਜੱਟਾਂ ਦਾ ਪਾਉਂਦੇ ਪਾਲੇ ਕਰਦਾ।
ਮੈਂ ਯਾਰੀ ਤੋੜ ਦੇਣੀ, ਤੂੰ ਬਦਮਾਸ਼ੀਆਂ ਕਰਦਾ। ਮੈਂ ਯਾਰੀ ਤੋੜ ਦੇਣੀ, ਤੂੰ ਬਦਮਾਸ਼ੀਆਂ ਕਰਦਾ।
ਇਸ਼ਕ ਕਮਾਇਆ ਡਰ ਦੁਨੀਆ ਦਾ ਲਾ ਕੇ ਮੈਂ,
ਸੱਜਣਾ ਤੈਨੂੰ ਲੱਭਿਆ ਰੱਬ ਗਵਾ ਕੇ ਮੈਂ। ਰੱਬ ਜਾਣਦਾ ਜਿਸ ਨਾਲ ਦਿਲ ਤੋਂ ਲੱਗ ਜਾਂਦੀਆਂ ਨੇ, ਉਸ ਤੋਂ ਵੱਧ ਕੇ ਕੁਝ ਵੀ ਹੋਰ ਪਿਆਰਾ ਨਹੀਂ ਹੁੰਦਾ। ਕੀ ਸਮਝਾਈਏ ਸੱਜਣਾ ਇਹਨਾਂ ਨੈਣ ਕਮਲਿਆਂ ਨੂੰ, ਕਹਿੰਦੇ ਤੈਨੂੰ ਵੇਖੇ ਬਿਨਾ ਗੁਜ਼ਾਰਾ ਨਹੀਂ ਹੁੰਦਾ।